ਵਾਰਦਾਤ ਵਾਪਰੀ ਹੈ ਸ਼ਰਿਆਮ ਦਿਨ ਦਿਹਾੜੇ 25 ਤੋਂ 30 ਮੁੰਡਿਆਂ ਦੇ ਵੱਲੋਂ ਜੋ ਹੈ ਜਾਨਲੇਵਾ ਹਮਲਾ ਕੀਤਾ ਗਿਆ ਹੈ ਘਰ ਦੇ ਬਾਹਰ ਆ ਕੇ ਗੋਲੀਆਂ ਚਲਾਈਆਂ ਗਈਆਂ ਨੇ ਇੱਟਾ ਰੋੜੇ ਵਰਾਏ ਗਏ ਨੇ ਇੱਥੋਂ ਤੱਕ ਕਿ ਸ਼ਰਿਆਮ ਜਾਨੋ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਨੇ ਜਿਸ ਤੋਂ ਬਾਅਦ ਘਰ ਦੇ ਵਿੱਚ ਮੌਜੂਦ ਪਰਿਵਾਰਿਕ ਮੈਂਬਰਾਂ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ ਤੇ ਉਹਨਾਂ ਦੇ ਵੱਲੋਂ ਮੌਕੇ ਦੇ ਉੱਤੇ ਪੁਲਿਸ ਅਧਿਕਾਰੀਆਂ ਨੂੰ ਬੁਲਾਇਆ ਗਿਆ ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਜੇਕਰ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਕੋਈ ਪੁਰਾਣੀ ਰੰਜਿਸ਼ਤਾ ਇਹ ਮਾਮਲਾ ਇੱਕ ਸਾਲ ਪਹਿਲਾਂ ਵੀ ਦੋਵਾਂ ਧਿਰਾਂ ਦੇ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਬਹਿਸਬਾਜ਼ੀ ਹੁੰਦੀ ਹੈ ਇੱਥੋਂ ਤੱਕ ਕਿ ਲੜਕੇ ਨੂੰ ਅਗਵਾ ਕਰਨ ਦੇ ਨਾਲ-ਨਾਲ ਫਿਰੋਤੀ ਦੀ ਵੀ ਮੰਗ ਕੀਤੀ ਜਾਂਦੀ ਹੈ ਅਸਲ ਦੇ ਵਿੱਚ ਇਹ ਮਾਮਲਾ ਕੀ ਹੈ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਪਰ ਘਰ ਦੇ ਵਿੱਚ ਵੜ ਕੇ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਆਪਣੀ ਜਾਨ ਬਚਾਈ ਗਈ ਹੈ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਸੰਧੂ ਕਲੋਨੀ ਵਿਖੇ ਕੁੰਡੀਆਂ ਵਾਲੇ ਖੂਦ ਦੇ ਨਜ਼ਦੀਕ ਦੀ ਇਹ ਘਟਨਾ ਹੈ ਜਿੱਥੇ ਕਿ ਇਹ ਘਰ ਦੇ ਉੱਤੇ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਇੱਕ ਤੋਂ ਬਾਅਦ ਇੱਕ ਕਈ ਫਾਇਰ ਕੀਤੇ ਗਏ ਇਸ ਦਰਮਿਆਨ ਜੋ ਹੈ ਇੱਟਾ ਰੋੜੇ ਵੀ ਵਰਾਏ ਗਏ ਤੇ ਪਰਿਵਾਰਿਕ ਮੈਂਬਰਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਨੇ ਪਿਛਲੇ ਸਾਲ ਵੀ ਇਹਨਾਂ ਦਾ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੋਇਆ ਸੀ ਉਸ ਵੇਲੇ ਵੀ ਕਾਫੀ ਜ਼ਿਆਦਾ ਮਾਹੌਲ ਗਰਮ ਹੋਇਆ ਸੀ ਤੇ ਇੱਕ ਵਾਰ ਫਿਰ ਤੋਂ ਜਿਹੜਾ ਹੈ ਮਾਹੌਲ ਗਰਮ ਹੋਇਆ ਹੈ ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਜਿਨ੍ਹਾਂ ਦੇ ਵੱਲੋਂ ਪਰਿਵਾਰਿਕ ਮੈਂਬਰਾਂ ਦੇ ਬਿਆਨ ਦਰਜ ਕਰਵਾਏ ਜਾ ਰਹੇ ਨੇ ਪਿੜਤ ਧਿਰ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਹਾਲਾਂਕਿ ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਕ ਸੱਚਾਈ ਹੈ ਇਹ ਪੁਲਿਸ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਮੇਰਾ ਨਾਮ ਸੁਖਪ੍ਰੀਤ ਕੌਰ ਇਹ ਸੰਦੂਕ ਲੋਨੇ ਕੁੰਡਿਆ ਵਾਲਾ ਕੋ ਸਰੀ ਇੱਥੇ ਨਾ ਅਸੀਂ ਇੱਥੇ ਖੜੇ ਸੀ ਕੰਮ ਕਰਦੇ ਪਏ ਘਰ 25 30 ਜਣੇ ਮੁੰਡੇ ਆਏ ਉਹਨਾਂ ਦੇ ਹੱਥਾਂ 'ਚ ਦਾਤਰਾ ਬੋਤਲਾ ਰੋੜੇ ਈਦਾ ਮਾਰ ਕੇ ਗਏ ਫਿਰ ਗੋਲੀਆਂ ਵੀ ਚਲਾ ਕੇ ਗਏ ਗੰਦੀਆਂ ਮੰਦੀਆਂ ਗਾਲਾਂ ਵੀ ਕੱਟ ਕੇ ਗਏ ਧੀਆ ਭੈਣਾਂ ਦੀਆਂ ਕਹਿੰਦੇ ਅਸੀਂ ਤੁਹਾਨੂੰ ਅੱਗੇ ਤੁਹਾਨੂੰ ਅਸੀਂ ਬਖਸ਼ਤਾ ਹੀ ਹੁਣ ਤੁਹਾਨੂੰ ਬਖਸ਼ਣਾ ਨਹੀਂ ਕਾਰਨ ਮੇਰੇ ਦੇਰ ਦੇ ਪਿੱਛੇ ਪਏ ਕਹਿੰਦੇ ਅਸੀਂ ਸ਼ੂ ਮਾਰ ਹੀ ਦੇਣਾ ਵਾ ਕੀ ਗੱਲ ਲੜਾਈ ਇਹਨਾਂ ਦੀ ਨਾ ਇਹਨੂੰ ਉਪਕਸ਼ ਨਹੀਂ ਹੈ ਮਤਲਬ ਬਲੈਕਮੇਲ ਹੀ ਕਰਦੇ ਕਹਿੰਦੇ ਇੱਕ ਕਹਿੰਦੇ ਸਾਨੂੰ ਤੰਗ ਕਰਦੇ ਆ ਕਦੇ ਕਹਿੰਦੇ 4 ਲੱਖ ਦੋ ਕਦੇ ਕਹਿੰਦੇ 50000 ਰੁਪਏ ਦੋ ਉਹਦੀ ਪਾਜੀ 4 ਲੱਖ ਉਹਦਾ ਬਲੈਕਮੇਲ ਹੀ ਗੈਂਗਵਾਦ ਸਰੋ ਬਲੈਕਮੇਲ ਹੀ ਕਰਦੇ ਝਾੜ ਵਜ ਕੇ ਪਹਿਲਾਂ ਵੀ ਕੋਈ ਹਾਂਜੀ ਪਹਿਲਾਂ ਵੀ ਧਮਕੀਆਂ ਲਾਈਆਂ ਪਹਿਲਾਂ ਵੀ ਉਹਨਾਂ ਨੇ ਸਾਡਾ ਬੱਚਾ ਖੜਿਆ ਹਿੱਥੋ ਗੱਡਨੈਕ ਕਰਕੇ ਅਸੀਂ ਸਾਨੂੰ ਇਧ ਮਲੇਦਾਰਿਆ ਰੋਲਾ ਪਾ ਕੇ ਦੇ ਕਿ ਤੁਹਾਡਾ ਬੱਚਾ ਉਹ ਹੀ ਛਡਾਇਆ ਜਾ ਕੇ ਤੇ ਫਿਰ ਅਸੀਂ ਕੁਲੀਓ ਅਫਸਰਾਂ ਕੋ ਜਾ ਕੇ ਆਪਣਾ ਪਰਚਾ ਦਰਜ ਕਰਵਾਇਆ ਤੇ ਉਸ ਤੋਂ ਬਾਅਦ ਕਹਿੰਦੇ ਹੁਣ ਤੁਸੀਂ ਸਾਡੇ ਤੇ ਪਰਚਾ ਦਰਜ ਕਰਵਾਇਆ ਹੁਣ ਤੁਹਾਡਾ ਹੀ ਮੁੰਡਾ ਨਹੀਂ ਛੱਡਣਾ ਉਹ ਇੱਕ ਹੈਗਾ ਇਹ ਕਮਦਵਾ ਹੋਰ ਹਨ ਪਛਾਤੇ ਹੋ ਬਹੁਤ ਬੰਦੇ ਅਸੀਂ ਮੰਗ ਚੋਨੇ ਕਿ ਉਹਨਾਂ ਤੇ ਪਰਚਾ ਦਰਜ ਹੋਵੇ ਸਾਡੇ ਬੱਚੇ ਨੂੰ ਇਨਸਾਫ ਦੇਵੇ ਸਾਡਾ ਬੱਚਾ ਘਰੋਂ ਬਾਹਰ ਨਹੀਂ ਨਿਕਲਦਾ ਨਾ ਸਾਡੀ ਦੁਕਾਨਾਂ ਚੱਲਣੀਆਂ ਸਾਡਾ ਘਰ ਸਾਡੇ ਬੱਚੇ ਮਜ਼ਦ ਇੰਤ ਕਰਨ ਵਾਲੇ ਬੱਚੇ ਪੜ੍ਹਨ ਲਿਖਣ ਵਾਲੇ ਬਖਸ਼ ਦੇ ਨਹੀਂ ਹੈ ਕਿ ਮੈਂ ਸਾਨੂੰ ਮੇਰਾ ਵੀ ਛੋਟਾ ਜਿਹਾ ਬੱਚਾ ਸਾਨੂੰ ਵੀ ਨਹੀਂ ਟਿਕਨ ਦਿੰਦੇ ਹੈਗੇ ਸਾਡੀਆਂ ਜਨਾਨੀਆਂ ਨੂੰ ਵੀ ਕਹਿੰਦੇ ਤਾਂ ਅਸੀਂ ਤੁਹਾਨੂੰ ਵੀ ਪਤਾ ਦੱਸਣਾ ਚੰਗੀ ਤਰ੍ਹਾਂ ਜੀ ਮੇਰਾ ਨਾਨਾ ਦਾ ਬਾਬਾ ਦੇਰ ਤੋਂ ਮਤਲਬ ਇਹ ਕਦੀ ਉਹ ਫਰੋਤੀ ਮੰਗਦੇ ਜੇ ਕਾਦੀ ਗੱਲ ਉਹ ਕਹਿੰਦੇ ਕਿ ਤੈਨੂੰ ਮਾਰ ਦੇਣਾ ਵਾ ਹਾਂਜੀ ਕਾਦੀ ਪੈਸੇ ਕਾਦੀ ਮੰਗਦੇ ਨੇ ਪਤਾ ਇਹਨਾਂ ਨਾਲ ਸਾਡੀ ਪਹਿਲੇ ਵੀ ਸਾਲ ਪਹਿਲਾਂ ਵੀ ਗੱਲਗੁੱਲ ਹੋਈ ਸੀ ਠੀਕ ਜੀ ਇਹਨਾਂ ਦੇ ਆਪ ਪਹਿਲਾਂ ਵੀ ਪਰਚਾ ਦਰਜ ਕਰਾਇਆ ਸੀ ਕਹਿੰਦੇ ਜੇ ਤੂੰ ਹੀ ਪਰਚਾ ਦਰਜ ਕਰਾਤਾ ਤਾਂ ਆਪ ਤੈਨੂੰ ਨਹੀਂ ਛੱਡਣਾ ਸਾਰਾ ਬਜਟ ਕੋਲੋਂ ਪਰਚਾ ਕਿਉਂ ਹਾਂਜੀ ਹਾਂਜੀ ਮਤਲਬ ਸਾਲ ਪਹਿਲਾਂ ਲੜਾਈ ਹੋਈ ਸੀ ਇਹਨਾਂ ਨੂੰ ਚੋੱਕੇ ਵੀ ਲੈ ਗਏ ਸੀ ਇਹਨਾਂ ਨੂੰ ਇਹਨਾਂ ਨੂੰ ਚੋੱਕ ਕੇ ਆਪਣੇ ਮੱਲੇ ਖੜ ਲਿਆ ਸੀ ਹਾਂਜੀ ਉਹ ਵੀ ਇਹਨਾਂ ਦੇ ਪਰਚਾ ਹੈਗਾ ਵਾ ਨਾ ਪਰਚਾ ਦਰਜ ਕਰ ਦਿੱਤਾ ਹੈ ਕੀ ਗੱਲ ਮਤਲਬ ਇਹਨਾਂ ਨਾਲ ਸਾਡੀ ਪਹਿਲਾ ਲੜਾਈ ਚੱਲਦੀ ਸੀ ਲੜਾਈ ਚੱਲਦੀ ਸੀ ਸਾਡੇ ਨਾਲ ਪਹਿਲੀ ਇਹਨਾਂ ਦੀ ਹਾਂਜੀ ਬਾਵਾ ਜੀ ਮਤਲਬ ਸਾਲ ਪਹਿਲਾਂ ਤੋਂ ਲੜਾਈ ਚੱਲਦੀ ਸੀ ਜਾਨੇ ਇਹ ਤੇ ਤੁਸੀਂ ਉਸ ਵੇਲੇ ਕਿੱਥੇ ਸੀ ਮੈਂ ਆਪਣੇ ਕੋਠੇ ਤੇ ਬੈਠਾ ਸੀ ਘਰ ਬੈਠਾ ਸੀ ਤੇ ਇਹਨਾਂ ਨੇ ਆਂਦੇ ਗਲੀ ਚ ਗਾਲਾ ਗੁਲਾ ਕੱਢੇ ਫਿਰ ਸਾਡੀ ਦੁਕਾਨ ਤੇ ਗਏ ਜੀ ਠੀਕ ਹੈ ਮੇਰੇ ਬਦਦੋ ਨੂੰ ਫੜਨ ਗਏ ਸੀ ਕਹਿੰਦੇ ਕਿ ਆਪਾਂ ਉਹ ਬੱਚਾ ਤਾਂ ਭੱਜ ਗਿਆ ਸੀ ਤੇ ਇਹਨਾਂ ਨੇ ਉਸ ਬਾਵਾ ਚ ਦੁਕਾਨ ਬੰਦ ਕਰਤੀ ਸਿੱਧਾ ਘਰੇ ਆ ਗਏ ਅਸੀਂ ਫਿਰ ਬਾਜ ਚ ਚਲਾਈਆਂ ਉਹਨਾਂ ਨੇ ਕੀ ਕੀ ਹਾਂਜੀ ਗੋਲੀਆਂ ਚਲਾਈਆਂ ਜੇ ਪੂਰਾ ਮੁਹੱਲਾ ਵੀ ਗਵਾਹ ਹੈ ਸਾਰਿਆਂ ਘਰ ਦੇ ਵਿੱਚ ਹਮਲਾ ਕੀਤਾ ਉਹਨਾਂ ਨੇ ਹਾਂਜੀ ਹਾਂਜੀ ਕੀਤਾ ਜੇ ਮੋਕਾ ਵੇਖ ਲੋ ਘਰ ਦਾ ਸਾਦਾ ਪੁਲਿਸ ਨੂੰ ਜਾਣਕਾਰੀ ਸੀ ਹਾਂਜੀ ਹਾਂਜੀ ਪੁਲਿਸ ਨੂੰ ਜਾਣਕਾਰੀ ਦਿੱਤੀ ਪੁਲਿਸ ਵੀ ਮੌਕੇ ਤੇ ਆ ਚੁੱਕੀ ਆ ਹਾਂਜੀ ਸਾਡਾ ਗੋਲੀਆਂ ਚੱਲੀਆਂ ਸੀ ਮਾਹੌਲ ਹੈ ਸਾਡਾ ਬ੍ਰਦਰ ਰਾਜਕਮਰ ਉਹਨਾਂ ਨੇ ਕੰਪਲੇਂਟ ਕੀਤੀ ਆ ਸਾਡੇ ਕੋਲੇ ਵੀ ਸਾਡੇ ਘਰ ਦੇ ਬਾਹਰ ਕੋਈ ਅਣਪਛਾਤੇ ਨੌਜਵਾਨ ਆਏ ਆ ਤੇ ਉਹਨਾਂ ਨੇ ਸਾਡੇ ਘਰ ਤੇ ਗੋਲੀਆਂ ਚਲਾਈਆਂ ਨੇ ਹੁਣ ਇਹਨਾਂ ਦੀ ਕੰਪਲੇਂਟ ਲੈ ਲਈ ਆ ਵੈਰੀਫਾਈ ਕਰਕੇ ਸੀਨੀਅਰ ਅਫਸਰਾਂ ਨਾਲ ਗੱਲ ਗੱਲਬਾਤ ਕਰਕੇ ਜੋ ਵੀ ਕਾਰਵਾਈ ਬਣਦੀ ਆ ਉਹ ਕਾਨੂੰਨੀ ਕਾਰਵਾਈ ਕੀਤੀ ਜਾਊਗਾ ਸਰ ਕਿਸੇ ਨੂੰ ਗੋਲੀ ਲੱਗੀ ਸੀ ਨਹੀਂ ਇਹਨਾਂ ਦੇ ਮੁਤਾਬਕ ਤਾਂ ਨਹੀਂ ਲੱਗੀ ਜਿ ਕੁੜੀ ਕਹਿੰਦੇ ਵਾਈਫਰੀ ਹੋਇਆ ਜੀ ਪਰ ਉਹ ਕਹਿ ਰਹੇ ਕਿ ਜਿਹੜੇ ਝਗੜਾ ਕਰਨ ਵਾਸਤੇ ਉਹਨਾਂ ਦੀ ਗੋਲੀ ਗਲੀ ਨਹੀਂ ਸਾਨੂੰ ਹਲੇ ਕੋਈ ਆਫੀਸ਼ੀਅਲੀ ਤੌਰ ਤੇ ਕੋਈ ਸਾਨੂੰ ਹੈ ਨਹੀਂ ਆ ਬਾਕੀ ਵੈਰੀਫਾਈ ਕਰਦੇ ਆ ਜਿਹੋ ਜਿਹੇ ਹਾਲਾਤ ਹੋਣਗੇ ਉਹ ਜੇ ਕਾਰਵਾਈ ਕੀ ਬਿਲਕੁਲ ਮਕਦਮਾ ਦਰਜ ਕਰਾਂਗੇ ਜੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ ਜਿਹੜਾ ਵੀ ਲੈਂਡ ਆਰਡਰ ਖਰਾਬ ਕਰੇਗਾ ਉਹਦੇ ਖਿਲਾਫ ਸਖਤ ਕਾਰਵਾਈ ਸਖਤੀ ਵੀ ਆਈ ਸਰ ਕੋਈ ਸਮਝ ਨਹੀਂ ਫਿਰ ਹਾਲ ਕੋਈ ਨਹੀਂ ਹਲੇ ਪਹੁੰਚਈਆਂ ਜੀ ਯਾਰਾ ਵੈਰੀਫਾਈ ਕਰ ਰਹੇ ਆ ਫਿਰ ਕਰਦੇ ਇਹ ਕਿਸ ਇਲਾਕੇ ਦੇ ਸਾਰੇ ਵਾਰਦਾਤ ਇਹ ਦੱਸੋ ਇਹ ਵਾਰਦਾਤ ਗਲੀ ਬਾਂਕੇ ਪਿਆਰੀ ਆ ਸੰਧੂ ਕ ਇਹਨਾਂ ਵੱਲੋਂ ਦੱਸਣ ਮੁਤਾਬਕ 4-5 ਜਣੇ ਆ ਜੀ ਨਹੀਂ ਬੰਦੇ ਤਾਂ ਬਹੁਤ ਜਣੇ ਸੀ ਚਲੋ 4-5 ਜਣੇ ਇਹਨਾਂ ਦੇ ਇੱਕ ਦੱਸਣ ਮੁਤਾਬਕ ਹੈ ਜੀ ਫਿਰ ਜੋ ਜੋ ਵੀ ਅੱਗੇ ਤਫਤੀਸ਼ ਆਊਗਾ ਸਮਨ ਫਰਦਰ ਇਨਵੈਸਟੀਗੇਸ਼ਨ ਕਰਕੇ ਬਰਾਦਰ ਤੁਹਾਨੂੰ ਪਤਾ ਨਹੀਂ ਮੈਨੂੰ ਨਹੀਂ ਲਿਖ ਤਕ